ਫਿਰ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਅਸੀਂ ਤਲਾਬ ਦੀ ਪਟਾਈ ਕਰ ਲਈ, ਇਸ ਤੋਂ ਬਾਅਦ ਜਿਵੇਂ ਅਸੀਂ ਜੀਰੀ 'ਚ ਕੱਦੂ ਕਰਦੇ ਹਾਂ, ਉੱਦਾਂ ਹੀ ਅਸੀਂ ਤਲਾਬ 'ਚ ਕੱਦੂ ਕਰਨਾ ਹੈ। ਜਦੋਂ ਅਸੀਂ ਕੱਦੂ ਕਰਦੇ ਹਾਂ, ਉਹਦੇ ਨਾਲ ਕੀ ਹੈ, ਜਿਹੜਾ ਸਾਡੇ ਪਾਣੀ ਨਾ ਖੜਨ ਦੀ ਸਮੱਸਿਆ ਆਉਂਦੀ ਹੈ। ਕਈ ਵਾਰ ਸਾਡੇ ਕੋਲ ਕਿਸਾਨ ਵੀਰ ਆਉਂਦੇ ਨੇ ਤੇ ਉਹ ਕਹਿਣਗੇ ਅਸੀਂ ਤਲਾਬ ਪੱਟ ਲਿਆ ਪਰ ਸਾਡਾ ਪਾਣੀ ਨਹੀਂ ਖੜ ਰਿਹਾ। ਜਦੋਂ ਅਸੀਂ ਉਹਨੂੰ ਪੁੱਛਦੇ ਹਾਂ ਕਿ ਤੁਸੀਂ ਕੱਦੂ ਕੀਤਾ, ਕਹਿਣਗੇ ਨਹੀਂ ਜੀ, ਅਸੀਂ ਤਾਂ ਕੀਤਾ ਨਹੀਂ। ਉਹ ਉਹ ਕੱਦੂ ਕਰਨਾ ਬਹੁਤ ਜ਼ਰੂਰੀ ਇੱਕ ਸਟੈਪ ਹੈ। ਉਹਦੇ ਦੋ ਕਾਰਨ ਨੇ, ਇੱਕ ਤਾਂ ਹੈ ਕਿ ਸਾਡਾ ਜਿਹੜਾ ਪਾਣੀ ਆ ਉਹ ਖੜੇ, ਦੂਜਾ ਜਦੋਂ ਅਸੀਂ ਕੱਦੂ ਕਰਦੇ ਹਾਂ ਉਹ 'ਚ ਅਸੀਂ ਗਿੱਲਾ ਗੋਹਾ ਤੇ ਚੂਨਾ ਪਾਉਂਦੇ ਹਾਂ। ਜਿਹੜਾ ਗਿੱਲਾ ਗੋਹਾ ਤੇ ਚੂਨਾ ਹੈ, ਉਹਦੇ ਨਾਲ ਪ੍ਰਕਾਸ਼ ਸੰਸਲੇਸ਼ਣ ਹੋਏਗਾ। ਜਦੋਂ ਪਾਣੀ ਪੈਂਦਾ, ਪ੍ਰਕਾਸ਼ ਸੰਸਲੇਸ਼ਣ ਦੇ ਨਾਲ ਉਹਦੇ ਵਿੱਚ ਹਰੇਵਾਈ ਹੁੰਦੀ ਹੈ ਜਿਹੜੀ ਪਾਣੀ ਦੀ, ਉਹ 'ਚ ਫਾਈਟੋਪਲੈਂਕਟਨ ਬਣ ਜਾਂਦੇ ਨੇ। ਉਹ ਫਾਈਟੋਪਲੈਂਕਟਨ ਨੂੰ ਹੀ ਮੱਛੀ ਖਾਂਦੀ ਹੈ, ਉਹ ਉਹਦਾ ਨੈਚੁਰਲ ਫੂਡ ਹੈ, ਜਿਹੜੀ ਉਹਦੀ ਨੈਚੁਰਲ ਖੁਰਾਕ ਹੈ। ਉਹਦੇ ਵਾਸਤੇ ਜ਼ਰੂਰੀ ਹੈ ਵੀ ਜਿਹੜੇ ਜਿਹੜੇ ਤਲਾਬ ਦੇ ਵਿੱਚ ਅਸੀਂ ਮਨਿਓਰਿੰਗ ਕਰੀਏ, ਜਿਹੜੇ ਉਹਨੂੰ ਕੱਦੂ, ਜਿਹੜਾ ਆਪਾਂ ਕੱਦੂ ਕਰਦੇ ਹਾਂ, ਵਿੱਚ ਗੋਹਾ ਪਾਉਂਦੇ, ਚੂਨਾ ਪਾਉਂਦੇ, ਇਹ ਮਨਿਓਰਿੰਗ ਹੁੰਦੀ ਹੈ ਜੀ। ਇਹ ਸਭ ਤੋਂ ਜ਼ਰੂਰੀ ਸਟੈਪ ਹੈ। ਇਹ ਕਈ ਵਾਰ ਜਦੋਂ ਅਸੀਂ ਮਿਸ ਕਰ ਦਿੰਦੇ ਹਾਂ, ਜਦੋਂ ਇੱਕ ਵਾਰ ਪਾਣੀ ਪਾਤਾ, ਫਿਰ ਇਹਨੂੰ ਅਸੀਂ ਕਰ ਨਹੀਂ ਸਕਦੇ। ਫਿਰ ਉਦੋਂ ਹੀ ਹੋਏਗਾ ਜਦੋਂ ਅਸੀਂ ਸਾਰਾ ਪਾਣੀ ਕੱਢਾਂਗੇ, ਉਹ ਇੱਕ ਲੰਬੀ ਪ੍ਰੋਸੈਸ ਹੋ ਜਾਂਦੀ ਹੈ। ਔਰ ਇਸ ਲਈ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੈ, ਇੱਦਾਂ ਆਪਾਂ ਕਰਨਾ ਹੀ ਕਰਨਾ।